ਕੀ ਤੁਹਾਨੂੰ ਵੀ ਹੁੰਦੀ ਹੈ ਐਸਿਡਿਟੀ? ਤਾਂ ਮਾਹਿਰਾਂ ਦੇ ਵੱਲੋਂ ਦੱਸੇ ਗਏ ਇਹ ਤਿੰਨ ਟੈਸਟ ਜ਼ਰੂਰ ਕਰਵਾਓ। ਤਾਂ ਸਿਹਤ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰੋਜ਼ਾਨਾ ਦੇ ਵਾਂਗੂ ਅੱਜ ਵੀ ਤੁਹਾਡੇ ਨਾਲ ਹੈਲਥ ਨਾਲ ਜੁੜੀ ਹੋਈ ਕੁਝ ਟਿਪਸ ਲੈ ਕੇ ਆਏ ਹਾਂ। Khabarwaale TV ਦੇ ਉੱਤੇ ਤੁਸੀਂ ਅਕਸਰ ਦੇਖਦੇ ਹੋ, ਹੈਲਥ ਨਾਲ ਜੁੜੀ ਹੋਈ ਅਪਡੇਟਸ ਲੈ ਕੇ ਆਉਂਦੇ ਹਾਂ, ਕੁਝ ਟੌਪਿਕਸ ਲੈ ਕੇ ਆਉਂਦੇ ਹਾਂ ਜੋ ਕਿ ਤੁਹਾਡੇ ਸਿਹਤ ਨਾਲ ਜੁੜੀਆਂ ਹੁੰਦੀਆਂ ਨੇ, ਜਿਵੇਂ ਕਿ ਤੁਹਾਨੂੰ ਕੀ ਕੁਝ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਜਾਂ ਫਿਰ ਕਿਹੜੀ ਕਿਹੜੀ ਬਿਮਾਰੀਆਂ ਹੁੰਦੀਆਂ ਨੇ ਅ, ਜਿਸ ਕਰਕੇ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ। ਤਾਂ ਐਸਿਡਿਟੀ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵਿੱਚ ਪਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਅਸੀਂ ਅ, ਜਦੋਂ ਕੁਝ ਵੀ ਖਾਂਦੇ ਹਾਂ ਤਾਂ ਖੁਰਾਕ ਸਰੀਰ ਦੇ ਹੇਠਲੇ ਹਿੱਸੇ ਵੱਲ ਜਾਂਦੀ ਹੈ, ਪਰ ਜੇਕਰ ਪੇਟ ਦੇ ਐਸਿਡ ਵਾ ਜੋ ਕਿ ਵਾਪਸ ਖਾਦ ਨਲੀ ਤੱਕ ਆਉਣ ਲੱਗਣ ਤਾਂ ਇਸ ਨੂੰ ਐਸਿਡਿਟੀ ਜਾਂ ਫਿਰ ਕਿਹਾ ਜਾਂਦਾ ਹੈਗਾ। ਤਾਂ ਐਸਿਡਿਟੀ ਹੋਣ ਦੇ ਉੱਤੇ ਇਹ ਐਸਿਡ ਗੈਸ ਮੂੰਹ ਤੱਕ ਆਉਣ ਲੱਗਦੀ ਹੈ, ਜਿਸ ਦੇ ਨਾਲ ਪੇਟ ਅਤੇ ਸੀਨੇ ਦੇ ਵਿੱਚ ਜਲਨ ਹੋਣ ਲੱਗਦੀ ਹੈ ਅਤੇ ਖਾਣਾ ਵੀ ਢੰਗ ਦੇ ਨਾਲ ਨਹੀਂ ਪਚਦਾ। ਆਮ ਤੌਰ ਦੇ ਉੱਤੇ ਐਸਿਡ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਹੈ ਗਲਤ ਖਾਣ ਪੀਣ ਮੰਨਿਆ ਜਾ ਰਿਹਾ ਹੈ, ਪਰ ਤਿੱਖਾ ਜਾਂ ਫਿਰ ਮਸਾਲੇਦਾਰ ਖਾਣਾ ਹੀ ਇਸ ਦਾ ਕਾਰਨ ਨਹੀਂ ਹੁੰਦਾ। ਹੋਰ ਵੀ ਬਹੁਤ ਸਮੱਸਿਆਵਾਂ ਹੁੰਦੀਆਂ ਨੇ ਜੋ ਕਿ ਐਸਿਡਿਟੀ ਦਾ ਕਾਰਨ ਬਣ ਸਕਦੀਆਂ ਨੇ। ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਅ, ਤਿੱਖਾ ਖਾਣ ਦੇ ਨਾਲ ਐਸਿਡਿਟੀ ਹੁੰਦੀ ਹੈ, ਪਰ ਅਜਿਹਾ ਨਹੀਂ ਹੁੰਦਾ। ਇਸ ਦੇ ਨਾਲ ਹੋਰ ਵੀ ਕਈ ਸਮੱਸਿਆਵਾਂ ਹੁੰਦੀਆਂ ਨੇ ਜਿਸ ਦੇ ਨਾਲ ਐਸਿਡਿਟੀ ਹੋ ਸਕਦੀ ਹੈ। ਸਰਟੀਫਾਈਡ ਪੋਸ਼ਣ ਵਿਸ਼ੇਸ਼ਗਿਆ ਆਸ਼ਿਮਾ ਆਚੰਤਾਨੀ ਨੇ ਵੀ ਕੁਝ ਅਜਿਹੀਆਂ ਹੀ ਸਮੱਸਿਆਵਾਂ ਜ਼ਿਕਰ ਕੀਤਾ ਹੈ ਜਿਨ੍ਹਾਂ ਕਰਕੇ ਐਸਿਡਿਟੀ ਹੋ ਸਕਦੀ ਹੈ। ਉਹਨਾਂ ਦੱਸਿਆ ਹੈਗਾ ਕਿ ਜੇ ਅ, ਤੁਸੀਂ ਬ- ਜੋ ਕਿ ਬਹੁਤ ਤਿੱਖਾ ਨਹੀਂ ਖਾਂਦੇ ਆ ਪਰ ਫਿਰ ਵੀ ਅਕਸਰ ਐਸਿਡਿਟੀ ਨਾਲ ਪਰੇਸ਼ਾਨ ਰਹਿੰਦੇ ਹੋ, ਤਾਂ ਤੁਹਾਨੂੰ ਤੁਰੰਤ ਇਹ ਤਿੰਨ ਟੈਸਟ ਜ਼ਰੂਰ ਕਰਵਾ ਲੈਣੇ ਚਾਹੀਦੇ ਨੇ। ਸਭ ਤੋਂ ਪਹਿਲਾ ਟੈਸਟ ਹੈਗਾ ਆਇਰਨ ਟੈਸਟ। ਜੇ ਸਰੀਰ ਦੇ ਵਿੱਚ ਐਸਿਡ ਘੱਟ ਬਣਦਾ ਹੈ ਤਾਂ ਆਇਰਨ ਢੰਗ ਦੇ ਨਾਲ ਜੋ ਕਿ ਐਬਜ਼ੌਰਬ ਨਹੀਂ ਹੁੰਦਾ ਅਤੇ ਆਇਰਨ ਦੇ ਬਿਨਾਂ ਐਸਿਡ ਬਣਨਾ ਹੀ ਨਹੀਂ ਹੈ। ਇਸ ਕਰਕੇ ਪੇਟ ਦੇ ਵਿੱਚ ਜਲਨ ਅਤੇ ਐਸਿਡਿਟੀ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਆਇਰਨ ਦਾ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ। ਫਿਰ ਹਾਈ ਹੋਮੋਸਿਸਟੀਨ, ਜੀ ਹਾਂ, ਜੇ ਤੁਹਾਡੇ ਸਰੀਰ ਦੇ ਵਿੱਚ ਹੋਮੋਸਿਸਟੀਨ ਦੀ ਮਾਤਰਾ ਵਧੀ ਹੋਈ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਫੋ- ਜੋ ਕਿ ਫੋਲੇਟ ਅਤੇ ਵਿਟਾਮਿਨ ਬੀ ਬਾਰਾਂ ਦੇ ਪੱਧਰ ਠੀਕ ਨਹੀਂ ਨੇ। ਇਸ ਕਰਕੇ ਅੰਤੜੀਆਂ ਦੀ ਲਾਈਨਿੰਗ ਕਮਜ਼ੋਰ ਹੋ ਜਾਂਦੀ ਹੈ ਅਤੇ ਐਸਿਡਿਟੀ ਦੀ ਸਮੱਸਿਆ ਵੱਧ ਜਾਂਦੀ ਹੈ। ਫਿਰ ਹੈਗਾ ਮੈਗਨੀਸ਼ੀਅਮ ਦੀ ਘਾਟ। ਜੀ ਹਾਂ, ਜੇ ਸਰੀਰ ਦੇ ਵਿੱਚ ਮੈਗਨੀਸ਼ੀਅਮ ਦੀ ਘਾਟ ਹੋਵੇ ਤਾਂ ਇਸ ਦੇ ਨਾਲ ਵੀ ਐਸਿਡੀ ਜੋ ਕਿ ਐਸਿਡ ਰਿਫਲਕਸ ਵੱਧ ਜਾਂਦਾ ਹੈਗਾ। ਫਿਰ ਤਣਾਅ ਅਤੇ ਅ, ਜੋ ਕਿ ਕੋਰਟੀਸੋਲ, ਜੀ ਹਾਂ, ਜਦੋਂ ਤਣ- ਤਣਾਅ ਵੱਧ ਜਾਂਦਾ ਹੈ ਜਾਂ ਫਿਰ ਕੋ- ਜੋ ਕਿ ਕੋਰਟੀਸੋਲ ਹਾਰਮੋਨ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ ਤਾਂ ਸਰੀਰ ਦੇ ਵਿੱਚ ਐਸਿਡ ਦੀ ਬਣਤਰ ਵੱਧ ਜਾਂਦੀ ਹੈ। ਤੇ ਅ, ਇੱਕ ਹੋਰ ਟੈਸਟ ਹੈਗਾ ਜਿਵੇਂ ਕਿ ਐਚ ਪਾਈਲੋਰੀ ਇਨਫੈਕਸ਼ਨ। ਜੀ ਹਾਂ, ਪੇਟ ਦੇ ਵਿੱਚ ਐਚ ਪਾਈਲੋਰੀ ਦਾ ਇਨਫੈਕਸ਼ਨ ਹੋਣ ਕਰਕੇ ਐਸਿਡਿਟੀ ਵੱਧਦੀ ਹੈ ਤੇ ਪੇਟ ਦੇ ਵਿੱਚ ਛਾਲੇ ਵੀ ਬਣ ਸਕਦੇ ਨੇ। ਫਿਰ ਗੱਲ ਅ, ਜੇਕਰ ਲਾਈਫਸਟਾਈਲ ਦੀ ਗੱਲ ਕੀਤੀ ਜਾਵੇ ਤਾਂ ਲਾਈਫਸਟਾਈਲ ਦੀਆਂ ਇਹ ਆਦਤਾਂ ਵੀ ਤੁਹਾਨੂੰ ਜੋ ਕਿ ਮੁੱਖ ਕਾਰਨ ਬਣ ਸਕਦੀਆਂ ਨੇ, ਜਿਵੇਂ ਕਿ ਬਹੁਤ ਜ਼ਿਆਦਾ ਤਿੱਖਾ, ਅਮਲੀਏ ਪਦਾਰਥ ਤੇ ਤਲਿਆ ਹੋਇਆ ਖਾਣਾ, ਕੌਫੀ ਜਾਂ ਫਿਰ ਚਾਹ ਵੱਧ ਮਾਤਰਾ ਦੇ ਵਿੱਚ ਪੀਣਾ ਜਾਂ ਫਿਰ ਜ਼ਰੂਰਤ ਤੋਂ ਵੱਧ ਨਮਕ ਖਾਣਾ ਵੀ ਐਸਿਡਿਟੀ ਹੋ ਸਕਦੀ ਹੈ। ਜਿਨ੍ਹਾਂ ਲੋਕਾਂ ਦੀ ਡਾਈਟ ਦੇ ਵਿੱਚ ਫਾਈਬਰ ਘੱਟ ਹੁੰਦਾ ਹੈ, ਉਹ ਐਸਿਡਿਟੀ ਦਾ ਜ਼ਿਆਦਾ ਜੋ ਕਿ ਸ਼ਿਕਾਰ ਬਣਦੇ ਨੇ। ਇੱਕੋ ਵਾਰ ਦੇ ਵਿੱਚ ਬਹੁਤ ਖਾਣਾ ਜਾਂ ਫਿਰ ਹਰ ਥੋੜੀ ਦੇਰ ਬਾਅਦ ਕੁਝ ਨਾ ਕੁਝ ਖਾਣ ਦੇ ਨਾਲ ਵੀ ਐਸਿਡਿਟੀ ਹੋ ਸਕਦੀ ਹੈ। ਗਲਤ ਆਦਤਾਂ ਜਿਵੇਂ ਕਿ ਖਾਣਾ ਖਾਣ ਤੋਂ ਤੁਰੰਤ ਬਾਅਦ ਲੇਟ ਜਾਣਾ ਦੇ ਨਾਲ ਵੀ ਐਸਿਡਿਟੀ ਹੋ ਸਕਦੀ ਹੈ। ਜੇ ਸਰੀਰਕ ਕਸਰਤ ਕਰਨ ਤੋਂ ਠੀਕ ਪਹਿਲਾਂ ਕੁਝ ਖਾ ਲਿਆ ਜਾਵੇ ਤਾਂ ਐਸਿਡਿਟੀ ਹੋ ਸਕਦੀ ਹੈ। ਤਾਂ ਧੂਮਰਪਾਨ, ਸ਼ਰਾਬ ਜਾਂ ਫਿਰ ਹੋਰ ਨਸ਼ੀਲੇ ਪਦਾਰਥਾਂ ਦੇ ਸੇਵਨ ਦੇ ਨਾਲ ਵੀ ਐਸਿਡਿਟੀ ਵੱਧਦੀ ਹੈ। ਨੀਂਦ ਦੀ ਘਾਟ ਵੀ ਐਸਿਡਿਟੀ ਦਾ ਜੋ ਕਿ ਟ੍ਰਿਗਰ ਕਰ ਸਕਦੀ ਹੈ। ਜੇ ਸਰੀਰਕ ਗਤੀਵਿਧੀ ਘੱਟ ਹੋਵੇ ਤਾਂ ਉਸ ਦੇ ਨਾਲ ਵੀ ਐਸਿਡਿਟੀ ਹੋ ਸਕਦੀ ਹੈ। ਬਹੁਤ ਜ਼ਿਆਦਾ ਤਣਾਅ ਯਾਨੀ ਕਿ ਸਟ੍ਰੈਸ ਲੈਣ ਦੇ ਨਾਲ ਵੀ ਐਸਿਡਿਟੀ ਹੋ ਸਕਦੀ ਹੈ। ਜਿਨ੍ਹਾਂ ਲੋਕਾਂ ਨੂੰ ਚਿੰਤਾ ਜਾਂ ਫਿਰ ਡਿਪਰੈਸ਼ਨ ਦੀ ਸਮੱਸਿਆ ਹੈ ਤਾਂ ਉਹਨਾਂ ਨੂੰ ਵੀ ਐਸਿਡਿਟੀ ਦੀ ਤਕਲੀਫ ਹੋ ਸਕਦੀ ਹੈ। ਜੇ ਤੁਸੀਂ ਦਰਦ ਨਿਵਾਰਕ ਦਵਾਈਆਂ ਯਾਨੀ ਕਿ ਪੇਨ ਕਿਲਰ, ਐਂਟੀਬਾਇਓਟਿਕਸ ਜਾਂ ਫਿਰ ਐਂਟੀ ਤੇ ਹੋਰ ਵੀ ਕਈ ਦਵਾਈਆਂ ਤੁਸੀਂ ਲੈਂਦੇ ਹੋ, ਨਿਯਮਤ ਤੌਰ ਦੇ ਉੱਤੇ ਲੈਂਦੇ ਹੋ, ਤਾਂ ਵੀ ਤੁਹਾਨੂੰ ਐਸਿਡਿਟੀ ਹੋ ਸਕਦੀ ਹੈ। ਤਾਂ ਪੇਟ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਯਾਨੀ ਕਿ ਸਟਮਕ ਡਿਜ਼ੀਜ਼ ਦੀ ਵੀ ਐਸਿਡਿਟੀ ਦਾ ਮੁੱਖ ਕਾਰਨ ਬਣ ਸਕਦੀਆਂ ਨੇ। ਤਾਂ ਐਸਿਡਿਟੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਕਾਰਨ ਹੋ ਸਕਦੇ ਨੇ। ਤਾਂ ਜੇਕਰ ਤੁਹਾਨੂੰ ਅਜਿਹਾ ਹੁੰਦਾ ਹੈ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰੋ ਤੇ ਇਹ ਤਿੰਨ ਟੈਸਟ ਤੁਸੀਂ ਜ਼ਰੂਰ ਕਰਵਾ ਲਿਓ।